ਆ ਗੰਜੇ ਸ਼ੇਰ ਦੀ ਸ਼ੇਰਨੀ ਵੀ ਜ਼ਿਆਦਾ ਬਿਮਾਰ ਹੀ ਰਹਿੰਦੀ ਆ। ਪਹਿਲਾਂ ਵੇਖਿਓ ਵੀਡੀਓ, ਫਿਰ ਦੱਸਦੇ ਆ ਕਿਉਂ ਬਿਮਾਰ ਰਹਿੰਦੀ ਆ।
दोस्तों, ठाकुर जी की कृपा से और आप लोग, आप सबके आशीर्वाद से शेरनी आज फिर खड़ी हो गई है, सिर्फ आपके आशीर्वाद से। शेर बहुत उदास हो गया था क्योंकि शेरनी बहुत बीमार हो गई थी।
ਸ਼ੇਰਨੀ ਬਿਮਾਰ ਤਾਂ ਕਰਕੇ ਹੋ ਗਈ, ਲੱਗਦਾ ਇਹਨੇ ਕਿਤੇ ਜ਼ਿਆਦਾ ਪੁਰਾਣਾ ਮਾਸ ਖਾ ਲਿਆ, ਵਿਆਹ ਮਾਸ ਖਾ ਲਿਆ ਵਾ। ਤੇ ਤੂੰ ਕੀ ਕਰਦਾ, ਉਹਨਾਂ ਨੂੰ ਤਾਜ਼ਾ ਸ਼ਿਕਾਰ ਕਰਕੇ ਕੂਲਾ ਮਾਸ ਖਵਾ ਲਿਆ ਕਰ। ਤੇ ਵੀ ਹੈ ਨਹੀਂ ਮੇਰੇ ਹਿਸਾਬ ਨਾਲ ਹੁਣ ਸ਼ਿਕਾਰ ਸ਼ਕੂਰ ਕਰਨ ਜੋਗਾ ਨਹੀਂ ਰਹਿ ਗਿਆ, ਉਹ ਬਿਮਾਰ ਹੀ ਰਹਿਣਾ ਵਾ। ਤੇ ਜਾਂ ਮੈਨੂੰ ਲੱਗਦਾ ਵਾ ਕਿ ਤੂੰ ਜਦੋਂ ਦਾ ਇਹਦਾ ਨਾਂ ਰੱਖ ਦਿੱਤਾ ਨਾ ਸ਼ੇਰਨੀ, ਉਹ ਨਾਂ ਵਾ ਜ਼ਿਆਦਾ ਭਾਰਾ, ਇਹਦੇ ਕੋਲ ਝੱਲ ਨਹੀਂ ਹੋਣ ਡਿਆ, ਇਹ ਉਦੋਂ ਦੀ ਬਿਮਾਰ ਆ। ਹੈਂ, ਐਂ ਕਰਕੇ ਇਹਦਾ ਨਾਂ ਬਦਲ, ਕੋਈ ਗਿੱਦੜਨੀ, ਕੋਈ ਬਘਿਆੜਨੀ, ਇਹੋ ਜਿਹਾ ਨਾਂ ਨੂੰ ਰੱਖ ਕੋਈ ਇਹਦਾ, ਹੈਂ। ਤੇ ਆਪਣਾ ਵੀ ਬਦਲ, ਆਪਣਾ ਵੀ ਨਾਂ ਕੋਈ ਖੋਤਾ ਤੇ ਜਾਂ ਕੋਈ ਗੰਜਾ ਜਾਨਵਰ ਜਿਹੜਾ ਹੈਗਾ ਨਾ, ਉਹ ਲੱਭ ਕੇ ਉਹ ਨਾਂ ਰੱਖ। ਸ਼ੇਰ ਗੰਜੇ ਨਹੀਂ ਹੁੰਦੇ ਚਵਲਾ।